ਜ਼ਿਲ੍ਹਾ ਨਵਾਂਸ਼ਹਿਰ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਭਾਰੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਵਰਕਰ ਲੋਕ ਸਭਾ ਸੀਟ ਦੇ ਹਲਕਾ ਇੰਚਾਰਜ ਮਾਲਵਿੰਦਰ ਸਿੰਘ ਕੰਗ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਸਾਬਕਾ ਚੇਅਰਮੈਨ ਮੰਡੀ ਬੋਰਡ ਚਮਨ ਲਾਲ ਭਾਨਮਜਾਰਾ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਅੰਗਦ ਸੈਣੀ ਦੀਆਂ ਗਲਤ ਵਿਚਾਰਧਾਰਾ ਤੋਂ ਦੁਖੀ ਹੋ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ, ਜਿੱਥੇ ਇਹਨਾਂ ਦਾ ਪਾਰਟੀ 'ਚ ਸ਼ਾਮਲ ਹੋਣ ਤੇ ਸਵਾਗਤ ਕੀਤਾ ਗਿਆ ਹੈ।
ਦੇਖੋ, ਅੱਜ ਜਿਹੜੇ ਸਾਡੇ ਪਾਠਕ ਸਾਹਿਬ ਹੈ, ਲਲਿਤ ਮੋਹਨ ਪਾਠਕ ਜੀ, ਉਹਨਾਂ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਵਿਸਤਾਰ ਹੋਇਆ, ਜਿਹਦੇ 'ਚ ਕਾਂਗਰਸ ਨੂੰ ਛੱਡ ਕੇ ਤਕਰੀਬਨ 15 ਤੋਂ ਵੱਧ ਸਰਪੰਚ ਸਾਹਿਬਾਨ, ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ, ਸਾਬਕਾ ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ, ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ, ਤਮਾਮ ਉਹ ਆਗੂ ਜਿਨ੍ਹਾਂ ਨੇ ਸਮਾਜ ਦੇ ਵੱਖ-ਵੱਖ ਵਰਗਾਂ ਦੀ ਵੱਖ-ਵੱਖ ਥਾਵਾਂ ਤੇ ਅਗਵਾਈ ਕੀਤੀ ਹੈ, ਉਹ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣੇ ਆ। ਇਸ ਕਰਕੇ ਉਹਨਾਂ ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਰ, ਕਿਸਾਨੀ ਅੰਦੋਲਨ ਨੂੰ ਲੈ ਕੇ ਮੀਟਿੰਗ ਵੀ ਚੱਲੀ ਕੱਲ੍ਹ 2:30 ਵਜੇ, 1:30 ਵਜੇ ਤੱਕ, ਕੋਈ ਨਤੀਜਾ ਨਹੀਂ ਆ ਰਿਹਾ। ਤੇ ਦੂਜੇ ਪਾਸੇ ਜਿਵੇਂ punjab ਦੇ ਅੰਦਰ ਜਿਹੜੇ ਡਰੋਨ ਸਿੱਟੇ ਜਾ ਰਹੇ ਹਰਿਆਣਾ ਸਰਕਾਰ ਵੱਲੋਂ, ਸਾਬਕਾ ਸੀਐਮ ਚੰਨੀ ਨੇ ਵੀ ਇਹ ਗੱਲ ਕਹੀ ਕਿ ਸੀਐਮ ਸਾਹਿਬ ਨੂੰ ਚਾਹੀਦਾ, ਭਗਵੰਤ ਮਾਨ ਜੀ ਨੂੰ, ਕਿ ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾਵੇ, ਕਿਉਂਕਿ punjab ਦੀ ਹੱਦ ਦੇ ਵਿੱਚ ਡਰੋਨ ਸਿੱਟ ਰਹੇ ਨੇ ਉਹਨਾਂ ਦੀ।
ਦੇਖੋ, ਪਹਿਲੀ ਗੱਲ ਤੇ ਜਿਹੜੀ ਇਹ ਜੂਰਿਸਡਿਕਸ਼ਨ ਵਾਇਲੇਸ਼ਨ ਹੋਈ ਹੈ ਕੱਲ੍ਹ, ਉਹਦਾ ਇਮੀਡੀਏਟਲੀ punjab ਸਰਕਾਰ ਨੇ ਨੋਟਿਸ ਲਿਆ ਹੈ ਔਰ ਹਰਿਆਣਾ ਸਰਕਾਰ ਨੂੰ ਉਹਨਾਂ ਤੋਂ ਜਵਾਬ ਮੰਗਿਆ ਗਿਆ। ਦੂਸਰਾ, ਡੈਫੀਨਿਟਲੀ punjab ਨਾਲ ਇਸ ਤਰੀਕੇ ਨਾਲ ਧੱਕਾ ਕੀਤਾ ਜਾ ਰਿਹਾ। ਇੱਕ ਪਾਸੇ ਤੇ ਅਸੀਂ ਇੰਟਰਨੈਸ਼ਨਲ ਬਾਰਡਰ ਤੇ ਹਾਂ, ਪਾਕਿਸਤਾਨ ਵੱਲੋਂ ਡਰੋਨ ਸਾਡੇ ਆ ਰਹੇ, ਔਰ ਦੂਜੇ ਪਾਸੇ ਜਿਸ ਤਰੀਕੇ ਨਾਲ ਸਾਡੇ ਕਿਸਾਨਾਂ ਨੂੰ ਆਪਣੀ ਹੀ ਰਾਜਧਾਨੀ ਤੋਂ ਰੋਕਣ ਵਾਸਤੇ ਭਾਜਪਾ ਦੀ ਹਰਿਆਣਾ ਸਰਕਾਰ ਨੇ ਜਿਸ ਤਰੀਕੇ ਨਾਲ ਅਤਿਆਚਾਰ ਕੀਤਾ ਆ, ਉਹਨੂੰ ਵੀ ਆਮ ਆਦਮੀ ਪਾਰਟੀ ਨੇ ਕੰਡੈਮ ਵੀ ਕੀਤਾ, ਨੋਟਿਸ ਵੀ ਲਿਆ ਹੈ। ਔਰ ਕੱਲ੍ਹ ਰਾਤ ਜਿਹੜੀ ਸੈਂਟਰਲ ਮਿਨਿਸਟਰਾਂ ਨਾਲ ਗੱਲਬਾਤ ਹੋਈ ਆ, ਉਹਦੇ ਚ ਮਾਨਯੋਗ ਮੁੱਖ ਮੰਤਰੀ ਜੀ ਨੇ ਸਖਤ ਇਤਰਾਜ਼ ਜਤਾਇਆ ਔਰ ਉਹਨਾਂ ਨੇ ਕਮਿਟਮੈਂਟ ਕੀਤੀ ਕਿ ਅੱਗੇ ਤੋਂ ਜਿਹੜਾ ਆ ਇਸ ਤਰ੍ਹਾਂ ਨਹੀਂ ਹੋਊਗਾ। ਲੇਕਿਨ ਸਾਡੇ ਸਾਰੇ ਮੁਲਕ ਵਾਸਤੇ ਬੜੀ ਮਤਲਬ ਦੁੱਖ ਦੀ ਗੱਲ ਹੈ ਕਿ ਸਾਡੇ ਆਪਣੇ ਕਿਸਾਨਾਂ ਨੂੰ ਉਹਨਾਂ ਦੀ ਰਾਜਧਾਨੀ ਤੋਂ ਜਾਣ 'ਚ ਭਾਜਪਾ ਸਰਕਾਰ ਰੋਕ ਰਹੀ ਹੈ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਕੈਬਨਿਟ ਮੰਤਰੀ ਜਿਹੜੇ ਮੌਜੂਦਾ ਨੇ ਗਗਨ ਅਨਮੋਲ ਜੀ ਨੇ ਕਿਹਾ ਸੀ ਕਿ ਅਸੀਂ 5 ਮਿੰਟਾਂ ਦੇ ਵਿੱਚ ਜਿਹੜੀ ਆ ਐਮਐਸਪੀ ਦੇਵਾਂਗੇ, ਪਰ ਹਾਲੇ ਤੱਕ ਆਪ ਮੌਜੂਦਾ ਸਰਕਾਰ ਨਹੀਂ ਉਹਨੂੰ ਕਾਮਯਾਬ ਕਰ ਸਕੀ।
ਦੇਖੋ, ਇੱਕ ਗੱਲ ਸਮਝਣੀ ਪੈਣੀ ਹੈ ਮਿਨੀਮਮ ਸਪੋਰਟਸ ਪ੍ਰਾਈਸ ਦੇਣ ਦਾ ਪੂਰੀ ਤਰ੍ਹਾਂ ਅਧਿਕਾਰ ਸੈਂਟਰ ਸਰਕਾਰ ਦਾ ਹੈ। ਔਰ ਬਦਕਿਸਮਤੀ ਦੇਖੋ ਸਾਡੇ ਮੁਲਕ ਦੀ ਕਿ ਜਿਹੜਾ ਸਾਡਾ ਅੰਨਦਾਤਾ ਹੈ, ਉਹ ਆਪਣੀ ਫਸਲਾਂ ਤੇ ਜਾਂ ਸਬਜ਼ੀਆਂ ਤੇ ਜਾਂ ਫਲਾਂ ਤੇ ਮਿਨੀਮਮ ਸਪੋਰਟਸ ਪ੍ਰਾਈਸ ਨਿਰਧਾਰਿਤ ਨਹੀਂ ਕਰ ਰਿਹਾ। ਹਾਲਾਂਕਿ ਆਪਾਂ ਸਾਰੇ ਦੇਖਦੇ ਹਾਂ, ਕੋਈ ਵੀ ਧੰਦਾ ਹੋਵੇ, ਕੋਈ ਵੀ ਕਾਰੋਬਾਰ ਹੋਵੇ, ਹਰ ਬੰਦੇ ਨੂੰ ਅਧਿਕਾਰ ਹੈ ਉਹ ਆਪਣੀ ਚੀਜ਼ ਤੇ, ਆਪਣੀ ਵਸਤੂ ਤੇ ਮਿਨੀਮਮ ਸਪੋਰਟਸ ਪ੍ਰਾਈਸ ਲਿਖ ਸਕਦਾ, ਲੈ ਸਕਦਾ ਹੈ, ਕਿਸਾਨਾਂ ਵਾਸਤੇ ਨਹੀਂ ਹੈ। ਸੋ ਡੈਫੀਨਿਟਲੀ ਕੇਂਦਰ ਸਰਕਾਰ ਜਿਹੜੀਆਂ 23 ਫਸਲਾਂ ਤੇ ਵੀ ਐਮਐਸਪੀ ਅਨਾਉਂਸ ਕਰਦੀ ਹੈ, ਘੋਸ਼ਣਾ ਕਰਦੀ ਆ, ਉਹਨੂੰ ਇਨਸ਼ੋਰ ਨਹੀਂ ਕਰਦੀ ਝੋਨੇ ਕਣਕ ਤੋਂ ਇਲਾਵਾ। ਤੋ ਅਸੀਂ ਉਹ ਮੁੱਦਾ ਚੱਕਿਆ ਹੈ। ਅਗਰ ਇਹ ਬੇਸਿਕਲੀ ਸਟੇਟ ਸਬਜੈਕਟ ਨਹੀਂ ਹੈ। ਸੋ ਅਸੀਂ ਲਗਾਤਾਰ, ਸਾਡੇ ਮੁੱਖ ਮੰਤਰੀ ਜੀ ਉਸ ਮੀਟਿੰਗ ਦਾ ਹਿੱਸਾ ਬਣ ਰਹੇ ਆ ਔਰ ਇੱਕ ਇਮਾਨਦਾਰ ਆਗੂ ਦੀ ਤਰ੍ਹਾਂ ਉਹਨਾਂ ਨੇ ਆਪਣੀ ਭੂਮਿਕਾ ਅਦਾ ਕੀਤੀ ਹੈ ਕਿ ਕੇਂਦਰ ਜਲਦੀ ਤੋਂ ਜਲਦੀ ਕਿਸਾਨਾਂ ਦੀਆਂ ਵਾਜਿਬ ਜਿਹੜੀਆਂ ਮੰਗਾਂ, ਜਾਇਜ਼ ਮੰਗਾਂ ਪੂਰੀਆਂ ਕਰੇ।
ਸਿਰਸਾ ਸਾਹਿਬ ਨੇ ਇੱਕ ਗੱਲ ਕਹੀ ਹੈ।
ਅਕਾਲੀ ਦਲ ਨਾਲ ਬੀਐਸਪੀ ਗੱਠਜੋੜ ਟੁੱਟ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਆ ਵੀ ਅਕਾਲੀ ਦਲ ਦੇ ਜਿਹੜੇ ਹਾਲਾਤ ਹੈ, ਜੋ ਇਹਨਾਂ ਦੀਆਂ ਪਿੱਛੇ ਕਰਤੂਤਾਂ ਰਹੀਆਂ, ਉਹਨਾਂ ਨਾਲ ਕੋਈ ਵੀ ਜੁੜ ਨਹੀਂ ਸਕਦਾ। ਔਰ ਬਹੁਜਨ ਸਮਾਜ ਨਾਲ ਜਿਸ ਤਰੀਕੇ ਨਾਲ ਇਹਨਾਂ ਨੇ ਵਾਰ-ਵਾਰ, ਜਿਸ ਤਰੀਕੇ ਨਾਲ ਵਾਰ-ਵਾਰ ਵਾਅਦਾ ਖਿਲਾਫੀ ਕੀਤੀ ਹੈ, ਚਾਹੇ 96 ਦਾ ਉਦਾਹਰਣ ਲੈ ਲਓ, ਚਾਹੇ ਮੌਜੂਦਾ ਦੌਰ, ਜਦੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ ਉਦੋਂ ਬਹੁਜਨ ਸਮਾਜ ਨੂੰ ਨੇੜੇ ਲਾ ਲੈਂਦੇ ਆ, ਜਦੋਂ ਇਹਨਾਂ ਨੂੰ ਬੀਜੇਪੀ ਆਵਾਜ਼ਾਂ ਮਾਰਨ ਲੱਗ ਜਾਂਦੀ ਹੈ ਜਾਂ ਗਲ ਲਾ ਦਿੰਦੀ ਹੈ, ਬਹੁਜਨ ਸਮਾਜ ਨੂੰ ਇਗਨੋਰ ਕਰਦੇ ਆ। ਸੋ ਅਕਾਲੀ ਦਲ ਬਾਦਲ ਹੈ ਬੇਸਿਕਲੀ, ਅਕਾਲੀ ਦਲ ਤਾਂ ਹੁਣ ਇਹ ਰਿਹਾ ਨਹੀਂ। ਸੋ ਇਹ ਬਾਦਲ ਪਰਿਵਾਰ ਦੀ ਆਪਣੀ ਸਿਰਫ ਪਰਿਵਾਰ ਦੀ ਰਾਜਨੀਤੀ ਬਚਾਉਣ ਲਈ ਵਾਰ-ਵਾਰ ਬਹੁਜਨ ਸਮਾਜ ਨਾਲ ਜਿਹੜਾ ਧੋਖਾ ਕੀਤਾ ਜਾ ਰਿਹਾ।
ਸਿਰਸਾ ਸਿਰਸਾ ਸਾਹਿਬ ਦਾ ਇੱਕ ਬਿਆਨ ਆਇਆ ਕਿ ਕਿਸਾਨ ਅੰਦੋਲਨ ਭਾਵੇਂ ਚੱਲ ਰਿਹਾ, ਪਰ 10 ਦਿਨਾਂ ਦੇ ਕੋਡ ਲੱਗ ਜਾਣਾ, ਫਿਰ ਕਿਸਾਨਾਂ ਦਾ ਕੀ ਬਣੇਗਾ?
ਪੰਜਾਬ ਬਚਾਓ ਯਾਤਰਾ ਦੇ ਕਿੰਨਾ ਫਰਕ ਪਵੇਗਾ ਜੀ?
ਲੱਗਦਾ ਵੀ ਕੋਡ ਲੱਗ ਜਾਏਗਾ ਤੇ ਉਹ ਅੰਦੋਲਨ ਵਿੱਚ ਰਹਿ ਜਾਏਗਾ।
ਦੇਖੋ, ਗੱਲ ਇਹ ਆ, ਕਿਸਾਨ ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਸੰਘਰਸ਼ ਕਰ ਰਹੇ ਆ, ਇਸ ਮੰਗਾਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਅੱਜ ਤੋਂ 2 ਸਾਲ ਪਹਿਲਾਂ ਆਪ ਕਮਿਟਮੈਂਟ ਕੀਤੀ ਸੀ। ਇਹ ਬਦਕਿਸਮਤੀ ਹੈ ਦੇਸ਼ ਦੀ ਕਿ ਦੇਸ਼ ਦੇ ਸਭ ਤੋਂ ਉੱਚ ਅਹੁਦੇ ਤੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ, ਉਹ ਆਪਣੀ ਗੱਲ ਨੂੰ ਪੂਰਾ ਨਹੀਂ ਕਰ ਰਹੇ ਔਰ ਜਿਸ ਤਰੀਕੇ ਨਾਲ ਲਗਾਤਾਰ ਕਿਸਾਨਾਂ ਨੂੰ ਇਗਨੋਰ ਕੀਤਾ ਜਾ ਰਿਹਾ, ਕਾਰਪੋਰੇਟ ਜਗਤ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ, ਇਹਨੂੰ ਵੀ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਮੁੱਦੇ ਨੂੰ ਕਈ ਵਾਰ ਚੱਕਿਆ। ਲੇਕਿਨ ਅਸੀਂ ਉਮੀਦ ਕਰਦੇ ਹਾਂ, ਜਿਸ ਤਰੀਕੇ ਦੀ ਕੱਲ ਰਾਤ ਗੱਲਬਾਤ ਹੋਈ ਆ, ਕਿ ਇਹਦੇ ਪੋਜ਼ਿਟਿਵ ਔਰ ਸਾਰਥਕ ਰਿਜ਼ਲਟ ਆਉਣਗੇ। ਔਰ ਅਸੀਂ ਸੈਂਟਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਇਮੀਡੀਏਟਲੀ ਪੂਰਾ ਕਰੋ, ਇਸ ਵਾਰ-ਵਾਰ ਕਿਸਾਨ ਭਾਈਚਾਰੇ ਨਾਲ, ਮਜ਼ਦੂਰ ਭਾਈਚਾਰੇ ਨਾਲ ਧੋਖਾ ਨਾ ਕੀਤਾ ਜਾਵੇ।
ਐਤਵਾਰ ਦੀ ਮੀਟਿੰਗ ਕਿੰਨਾ ਲੱਗਦਾ ਵੀ ਐਤਵਾਰ ਨੂੰ?
ਪੰਜਾਬ ਬਚਾਓ ਯਾਤਰਾ ਦੇ ਕਿੰਨਾ ਫਰਕ ਪਏਗਾ ਜੀ? ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤਾ ਸੁਖਬੀਰ ਬਾਦਲ, ਕਿੰਨਾ ਕੀ ਫਰਕ ਪਊਗਾ, ਦੱਸੋ?
ਦੇਖੋ, punjab ਬਚਾਓ ਯਾਤਰਾ ਨਹੀਂ ਹੈ, ਉਹ ਬੇਸਿਕਲੀ ਪਰਿਵਾਰ ਦਾ ਰਾਜਨੀਤੀ ਬਚਾਓ ਯਾਤਰਾ ਹੈ। ਔਰ ਜਿਸ ਤਰੀਕੇ ਨਾਲ ਪਿਛਲੇ 2 ਹਫ਼ਤਿਆਂ 'ਚ punjab ਦੇ ਲੋਕਾਂ ਨੇ ਉਹਨਾਂ ਤੋਂ ਦੂਰੀ ਬਣਾ ਕੇ ਰੱਖੀ ਆ, ਤੇ ਜਿਹੜੀ ਪਰਿਵਾਰ ਬਚਾਓ ਯਾਤਰਾ ਦਾ ਤਾਂ ਖੁਲਾਸਾ ਹੋ ਚੁੱਕਿਆ, ਕਿਉਂਕਿ ਜਿੰਨੇ ਵੱਡੇ ਇਹਨਾਂ ਨੇ ਕੁਕਰਮ ਕੀਤੇ ਆ, punjab ਦੇ ਲੋਕਾਂ ਨਾਲ ਦਗਾ ਕਮਾਇਆ, ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਪੈਟਰੋਨੇਸ ਕੀਤਾ ਆ, ਤੇ ਲੋਕ ਤੇ ਛੱਡੋ, ਪ੍ਰਮਾਤਮਾ ਵੀ ਇਹਨਾਂ ਨੂੰ ਜਿਹੜਾ ਆ ਇਸ ਟਾਈਮ ਬਚਾਉਣ ਨੂੰ ਤਿਆਰ ਨਹੀਂ ਹੈ।
ਇੰਡੀਆ ਗੱਠਜੋੜ ਕਿੱਥੇ ਹੈ? punjab 'ਚ ਦੋਨੇ ਪਾਰਟੀਆਂ ਅਲੱਗ-ਅਲੱਗ ਲੜਨਗੀਆਂ, ਬਾਕੀ ਜਿਹੜੀ ਹੈ ਵਿਧਾਨ ਸਭਾ ਲੋਕ ਸਭਾ ਦੀਆਂ ਇਲੈਕਸ਼ਨ ਹੋਣੀ ਹੈ, ਕਿਆ ਇੰਡੀਆ ਗੱਠਜੋੜ ਇਕੱਠਾ ਚੱਲੇਗਾ?
ਦੇਖੋ, ਇੰਡੀਆ ਗੱਠਜੋੜ ਦਾ ਜਿਹੜਾ ਕਨਸੈਪਟ ਹੈ, ਬੇਸਿਕਲੀ ਦੇਸ਼ 'ਚ ਵੱਧ ਰਹੀ ਤਾਨਾਸ਼ਾਹੀ ਨੂੰ ਰੋਕਣਾ, ਭਾਜਪਾ ਦਾ ਸਾਡੀਆਂ ਸੰਸਥਾਵਾਂ ਨੂੰ ਰਾਜਨੀਤੀਕਰਨ ਤੋਂ ਰੋਕਣਾ ਔਰ ਦੇਸ਼ ਦੇ ਬਾਬਾ ਸਾਹਿਬ ਅੰਬੇਡਕਰ ਜੀ ਵੱਲੋਂ ਦਿੱਤੇ ਸੰਵਿਧਾਨ ਨੂੰ ਬਚਾਉਣਾ ਹੈ। ਡੈਫੀਨੇਟਲੀ ਜਿੱਥੇ ਬੀਜੇਪੀ ਦਾ ਕੋਈ ਆਧਾਰ ਨਹੀਂ ਹੈ, ਉੱਥੇ ਮੈਨੂੰ ਲੱਗਦਾ ਹੈ ਵੀ ਪਾਰਟੀ ਨੇ ਇਹ ਸੋਚਿਆ ਕੋਈ ਜ਼ਰੂਰਤ ਨਹੀਂ ਹੈ। ਜਿੱਥੇ ਜਿੱਥੇ ਲੱਗਦਾ ਹੈ ਕਿ ਬੀਜੇਪੀ ਮਜ਼ਬੂਤ ਹੈ, ਉੱਥੇ ਇੰਡੀਆ ਗੱਠਜੋੜ ਇੱਕ ਕੈਂਡੀਡੇਟ ਦੇਣ ਦੀ ਕੋਸ਼ਿਸ਼ ਕਰੂ। punjab 'ਚ ਮੈਨੂੰ ਲੱਗਦਾ ਜ਼ਰੂਰਤ ਨਹੀਂ ਹੈ, ਇਸ ਕਰਕੇ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਲੇ ਇਕੱਲੇ ਲੜ ਰਹੇ।
ਸੰਡੇ ਦੀ ਮੀਟਿੰਗ ਕਿੰਨੀ ਉਮੀਦ ਹੈ? ਸੰਡੇ ਜਿਹੜੀ ਮੀਟਿੰਗ ਕਿਸਾਨਾਂ ਦੇ ਨਾਲ ਹੋ ਰਹੀ, ਕੇਂਦਰ ਦੇ ਫਿਰ ਮੰਤਰੀ ਆ ਰਹੇ, ਬੁਲਾਇਆ ਗਿਆ, ਕਿੰਨੀ ਉਮੀਦ ਰੱਖਦੀ ਹੈ ਮੌਜੂਦਾ ਸਰਕਾਰ?
ਦੇਖੋ, ਜਿਸ ਤਰੀਕੇ ਨਾਲ ਕਿਸਾਨ ਲੀਡਰ ਸਾਹਿਬਾਨਾਂ ਨੇ ਬਾਹਰ ਆ ਕੇ ਆਪਣੀ ਗੱਲ ਰੱਖੀ ਆ, punjab ਦੇ ਮਾਣਯੋਗ ਮੁੱਖ ਮੰਤਰੀ ਜੀ ਮੌਕੇ ਤੇ ਗਵਾਹ ਰਹੇ ਆ, ਉਹਨਾਂ ਨੇ ਜੋ ਮੀਡੀਆ ਨੂੰ ਦੱਸਿਆ ਔਰ ਜਾਂ ਜਿਹੜੇ ਸੈਂਟਰ ਦੇ ਮੰਤਰੀਆਂ ਨੇ ਇਨਸ਼ੋਰ ਕੀਤਾ, ਸਾਨੂੰ ਪੂਰੀ ਉਮੀਦ ਹੈ ਕਿ ਕਿਸਾਨਾਂ ਦੀਆਂ ਵਾਜਿਬ ਔਰ ਜਾਇਜ਼ ਮੰਗਾਂ ਕੇਂਦਰ ਸਰਕਾਰ ਪੂਰੀ ਕਰੂ।
ਕੰਗ ਸਾਹਿਬ, ਜਿਵੇਂ ਕਿ ਬਾਕੀ ਕਈ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੇ ਜਿਹੜੇ ਆ ਕੈਂਡੀਡੇਟਸ ਅਨਾਉਂਸ ਕਰਤੇ, punjab ਵਿੱਚ ਕਦੋਂ ਹੋਣ ਦੇ ਚਾਂਸ ਆ ਆਮ ਆਦਮੀ ਪਾਰਟੀ?
ਦੇਖੋ, punjab ਤੇ ਆਲਰੇਡੀ punjab ਦੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਔਰ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਆਲਰੇਡੀ ਕਹਿ ਚੁੱਕੇ, ਅਗਲੇ ਫਰਵਰੀ ਦੇ ਲਾਸਟ ਵੀਕ ਤੱਕ punjab ਦੇ ਕੈਂਡੀਡੇਟ ਅਨਾਉਂਸ ਕਰ ਦਿੱਤੇ।
ਸਾਰੇ ਹੋ ਜਾਣਗੇ 13 ਦੇ 13 ਜਾਂ?
ਜੀ, ਆਲਰੇਡੀ ਲੀਡਰਸ਼ਿਪ ਕਹਿ ਚੁੱਕੀ ਹੈ।
ਅਰਵਿੰਦ ਕੇਜਰੀਵਾਲ ਨੂੰ ਜਿਹੜੇ ਈਡੀ ਸੰਮਨ ਆ ਰਹੇ ਨੇ, ਉਹਨਾਂ ਨੂੰ ਬੁਲਾਇਆ ਵੀ ਗਿਆ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ, ਭਾਰਤੀ ਜਨਤਾ ਪਾਰਟੀ ਦੀ ਤਾਕਤ ਜਿਹੜੇ ਜਿਹੜੇ ਸੂਬਿਆਂ 'ਚ ਹੈ, ਉੱਥੇ ਅਰਵਿੰਦ ਕੇਜਰੀਵਾਲ ਜੀ ਬੀਜੇਪੀ ਤੇ ਵੱਡਾ ਡੈਂਟ ਪਾ ਸਕਦੇ ਆ, ਜਾਂ ਜਿਹੜੇ ਅਰਵਿੰਦ ਕੇਜਰੀਵਾਲ ਜੀ ਦਾ ਲੋਕਾਂ ਨੂੰ ਕਮਿਊਨੀਕੇਟ ਕਰਨ ਦੀ ਤਾਕਤ ਹੈ, ਲੋਕਾਂ ਤੱਕ ਮੋਦੀ ਸਰਕਾਰ ਦੀਆਂ ਐਂਟੀ ਪੀਪਲ ਨੀਤੀਆਂ ਨੂੰ ਪਹੁੰਚਾਉਣ ਦੀ ਤਾਕਤ ਹੈ, ਔਰ ਤੋਂ ਭਾਜਪਾ ਡਰਦੀ ਹੈ। ਇਹ ਦੇਖੋ, ਜਿਹੜੇ ਬੰਦੇ ਤੇ ਮੋਦੀ ਸਾਹਿਬ ਨੇ 70,000 ਕਰੋੜ ਦੇ ਇਲਜ਼ਾਮ ਲਾਏ ਸੀ, ਉਹਨੂੰ ਤੇ ਮਹਾਰਾਸ਼ਟਰ ਡਿਪਟੀ ਸੀਐਮ ਬਣਾਇਆ, ਤੇ ਜਿਹੜੇ ਇਨਸਾਨ ਨੇ ਦਿੱਲੀ ਦੇ ਲੋਕਾਂ ਦੀ ਕਿਸਮਤ, ਉਹਨਾਂ ਦੀ ਭਵਿੱਖ, ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਦਲੀ, ਅਰਵਿੰਦ ਕੇਜਰੀਵਾਲ ਜੀ ਹੋਣ ਚਾਹੇ ਮਨੀਸ਼ ਸਿਸੋਦੀਆ ਜੀ ਹੋਣ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਸੋ ਇਹ ਬਦਕਿਸਮਤੀ ਸਾਡੇ ਮੁਲਕ ਦੀ ਹੈ ਔਰ ਇਸ ਦੇ ਖਿਲਾਫ ਹੀ ਆਮ ਆਦਮੀ ਪਾਰਟੀ ਸੜਕਾਂ ਤੋਂ ਲੈ ਕੇ ਸੰਸਦ ਤੱਕ ਲੜਾਈ ਲੜ ਰਹੀ ਹੈ।
Thank you. Ki reason ਹੈ ਕਿ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਜਾਣਾ ਪਿਆ?
ਰੀਜ਼ਨ ਮੈਂ ਸਟੇਜ ਤੇ ਵੀ ਦੱਸੀ ਹੈ ਕਿ ਜਦੋਂ ਵਰਕਰ ਦੀ ਨਾ ਕਦਰ ਨਾ ਹੋਵੇ, ਕਿਉਂਕਿ ਇੱਕ ਵਰਕਰ ਹੁੰਦਾ, ਅਸੀਂ ਵਰਕਰ ਵੀ ਨਹੀਂ ਲੀਡਰ ਵੀ ਰਹੇ, ਪਰ ਆਪਣੇ ਆਪ ਨੂੰ ਲੀਡਰ ਮੰਨਿਆ ਨਹੀਂ। ਬੇਸ਼ੱਕ ਦੋ ਵਾਰ ਮੈਂ ਆਪਣੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਿਹਾ, ਕੋਈ ਇਲੈਕਸ਼ਨ ਨਹੀਂ ਛੱਡੀ, ਮਿਲ ਦੇ ਵੀ ਜਿੱਤਿਆ, ਬੈਂਕ 'ਚ ਵੀ ਜਿੱਤਿਆ, ਜ਼ਿਲ੍ਹਾ ਪ੍ਰੀਸ਼ਦ ਵੀ, ਸੰਮਤੀ ਵੀ, ਮਿਲਕ ਪਲਾਂਟ ਵੀ, ਸਾਰੀ ਜ਼ਿੰਦਗੀ ਮੈਂ ਇਲੈਕਸ਼ਨਾਂ ਲੜੀਆਂ ਦਿਲਬਾਗ ਸਿੰਘ ਚੱਲ ਕੇ। ਪਰ ਇਸ ਪਰਿਵਾਰ ਦੇ ਵਿੱਚ ਜੋ ਪਹਿਲਾਂ ਠੀਕ ਰਿਹਾ, ਹੁਣ ਜੋ ਹੱਥੀਂ ਪਾਲਿਆ ਜਿਸ ਤਰ੍ਹਾਂ ਇੱਕ ਬੱਚਾ, ਉਹਦੇ ਵਿੱਚ ਗੱਲ ਇੱਦਾਂ ਨਾ, ਜਿਹੜਾ ਕੋਈ ਵੀ ਬੰਦਾ ਉਹ ਜਦੋਂ ਪੰਚੀ ਸਰਪੰਚੀ ਤੋਂ ਚੱਲ ਕੇ ਚੇਅਰਮੈਨ ਉੱਪਰ ਤੇ ਉੱਪਰ ਜਾਂਦਾ, ਉਹਨੂੰ ਥੋੜ੍ਹੀ ਸੋਝੀ ਹੁੰਦੀ ਵੀ ਕੀ ਮੈਂ ਕਰਨਾ। ਇਹਨਾਂ ਨੂੰ ਇੱਕ ਯੂਥ ਦਾ ਬਣਾ ਕੇ ਅਸੀਂ ਗਲਤੀ ਕਰਦੇ ਉਸ ਵੇਲੇ ਬਣਾ ਕੇ ਯੂਥ ਦਾ ਪ੍ਰਧਾਨ ਸਿੱਧਾ MLA ਲੈ ਗਏ। ਉਹਨਾਂ ਨੂੰ ਥੱਲੇ ਵਰਕਰਾਂ ਬਾਰੇ ਪਤਾ ਨਹੀਂ ਵੀ ਕੀ ਕਰਨਾ, ਵਰਕਰਾਂ ਦੀ ਕਿੰਨੀ ਕਦਰ ਕਰਨੀ ਹੈ। ਹੁਣ ਜਿਸ ਤਰ੍ਹਾਂ ਹੀ ਦੇਖਿਆ ਕਿ ਆਮ ਆਦਮੀ ਦੇ ਵਿੱਚ ਬੇਸ਼ੱਕ ਸਾਈਕਲ 'ਤੇ ਆਉਂਦਾ, ਜਿਸ ਤਰ੍ਹਾਂ ਦੱਸਦੇ ਆ ਬਲਬੀਰ ਸਿੰਘ ਬੰਗਾ ਤੁਹਾਡੇ ਕੋਲ ਆਪਣੇ ਸਾਰਾ ਕਰਨਾਣਾ ਤੋਂ ਹੈ, ਉਹਨਾਂ ਮਾਰਕੀਟ ਕਮੇਟੀ ਚੇਅਰਮੈਨ ਬਣਾ ਦਿੱਤਾ। ਨਾ ਕਿ ਇਹ ਹੈ ਵੀ ਸਿਫਾਰਸ਼ਾਂ ਦੀ ਲੋੜ ਹੈ ਵੀ ਫਲਾਨਾ ਮੈਨੂੰ ਅਹੁਦਾ ਦਿਓ। ਵੈਸੇ ਅਸੀਂ ਤਾਂ ਅਹੁਦੇ ਦੇ ਬਹੁਤਾ ਬਲੀਵ ਨਹੀਂ ਕਰਦੇ, ਕਿਉਂਕਿ ਅਹੁਦੇ ਆਹੀ ਜਿਹੜੀ ਜਨਤਾ ਨਾਲ ਹੈ ਉਹ ਸਭ ਕੁ ਅਹੁਦੇ ਹੁੰਦੇ ਆ। ਹਾਂਜੀ,
ਕਿੰਨੇ ਲੋਕ ਆਏ ਨੇ ਅੱਜ?
ਕਿੰਨੇ ਬੰਦੇ ਤੁਹਾਡੇ ਨਾਲ ਜੁਆਇਨ ਕੀਤੇ?
ਅੱਜ ਸਾਡੇ ਨਾਲ ਜੇ ਵੋਟ ਕਹੀਏ 5-6 ਹਜ਼ਾਰ ਨੂੰ ਅਸੀਂ ਕਰ ਜਾਣਾ, ਕਿਉਂਕਿ ਮੇਨ ਬੰਦੇ ਆ। ਸਤਨਾਮ ਸਿੰਘ ਕਾਹਮਾ ਹੈ, ਕਿੱਡਾ ਵੱਡਾ ਪਿੰਡ ਹੈ, ਇਹਨਾਂ ਦੀ ਵਾਈਫ ਸੰਮਤੀ ਦੀ ਚੇਅਰਪਰਸਨ ਰਹੀ ਹੈ, ਸਰਪੰਚ ਹੈ, ਔਰ ਉੱਥੇ ਹਰਦੇਵ ਸਿੰਘ ਕਾਹਮਾ ਦੇ ਨਾਲ ਪੂਰੀ ਟੱਕਰ ਲੈ ਕੇ ਪਿੰਡ ਦੇ ਵਿੱਚੋਂ 1100-1200 ਵੋਟ ਕੱਢਦੇ ਆ। ਔਰ ਦੁਖੀ ਹੋ ਕੇ ਉਹ ਵੀ ਸਾਡੇ ਨਾਲ ਬੜਾ ਪ੍ਰੈਸ਼ਰ ਪਿਆ ਉਹਨਾਂ 'ਤੇ ਵੀ 3 ਸਾਲ ਸਰਕਾਰ ਹੈ, 2.5 ਸਾਲ, ਉਹ ਤੋਂ ਬਾਅਦ ਵਿੱਚ ਸਰਕਾਰ ਸਾਡੀ ਆਣੀ ਹੈ, ਮੈਂ ਇਨਕੁਆਰੀਆਂ ਘਲਾ ਲੂੰ ਇੱਦਾਂ ਦੇ ਕਰਕੇ। ਪਰ ਅੱਜ ਕੱਲ੍ਹ ਕੋਈ ਨਹੀਂ ਡਰਦਾ। ਕਿਉਂ ਪਿੰਡ
ਕਿੰਨੇ ਪਿੰਡ ਸਰਪੰਚ ਤੁਹਾਡੇ ਨਾਲ ਆਏ ਨੇ? ਕਿੰਨੇ ਪਿੰਡ ਦੇ ਸਰਪੰਚ ਜੁੜੇ ਤੁਹਾਡੇ ਨਾਲ?
ਸਰਪੰਚ ਤਕਰੀਬਨ ਮੌਕੇ ਦੇ ਮੌਜੂਦਾ 15 ਸਰਪੰਚ ਹੈ, 8 ਸਾਬਕਾ ਸਰਪੰਚ ਹੈ, 5-6 ਲੰਬੜਦਾਰ ਹੈ, 5-6 ਚੇਅਰਮੈਨ ਵੱਖ-ਵੱਖ ਅਦਾਰਿਆਂ ਦੇ ਹੈ, ਬਾਕੀ ਪੰਚ ਹੋਰ। ਗੱਲ ਮੁੱਕਦੀ ਹਲੇ ਅਸੀਂ ਬਹੁਤਾ ਕੀਤਾ ਨਹੀਂ, ਕਿਉਂਕਿ ਕਿਸੇ ਨੂੰ ਮਜਬੂਰ ਨਹੀਂ ਕੀਤਾ, ਨਾ ਕੋਈ ਰਿਸ਼ਤੇਦਾਰੀ ਆ ਕੇ। ਜਿਹੜਾ ਆਪਣੇ ਤੌਰ 'ਤੇ ਸਾਡੇ ਨਾਲ ਆਇਆ ਉਹਨੂੰ ਜੀ ਆਇਆਂ ਕਿਹਾ ਵੀ ਠੀਕ ਹੈ ਭਾਈ, ਸਾਡੇ ਨਾਲ ਖੜ੍ਹਾ ਹੈ, ਅਸੀਂ ਤੇਰੇ ਨਾਲ ਖੜਾਂਗੇ। ਪਰ ਬਾਕੀ ਯਾਰ ਪਿੰਡਾਂ ਚੱਲਾਂਗੇ, ਹੁਣ ਇਲੈਕਸ਼ਨ ਦੇ ਵਿੱਚ ਦੱਸ ਦੇਵਾਂਗੇ ਜਿਹੜਾ ਹੁਣ ਲੋਕ ਸਭਾ ਦਾ ਆ ਰਿਹਾ ਵੀ ਨਵੇਂ ਸ਼ਹਿਰ 'ਚ ਕੀ ਹੈ, ਮੂਹਰੇ ਪੰਚਾਇਤਾਂ ਦੀਆਂ ਇਲੈਕਸ਼ਨਾਂ ਆਉਣੀਆਂ, ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਆਉਣੇ ਆ। ਅਸੀਂ ਲੜਦੇ ਰਹੇ ਹਾਂ, ਅਸੀਂ ਜ਼ੋਨ ਬਣਾਉਂਦੇ ਰਹੇ ਹਾਂ, ਕਿਉਂਕਿ ਸਭ ਕੁਝ ਅਸੀਂ ਕਰਦੇ ਸੀ ਪਾਰਟੀ ਵਿੱਚ।
ਯਾਨੀ ਪਿੰਡ ਦਾ
ਹਾਂਜੀ,
ਨਾਰਾਜ਼ਗੀ ਕਦੋਂ ਤੋਂ ਆ?
ਸਰਪੰਚ ਬਣਾਓਗੇ ਤੁਸੀਂ ਇਸ ਵਾਰ?
ਸਭ ਰਲ ਕੇ ਕਰਾਂਗੇ।
ਆਮ ਆਦਮੀ ਪਾਰਟੀ ਸਰਪੰਚ ਬਣੂਗੀ ਇਸ ਪਿੰਡ ਵਿੱਚ ਇਸ ਵਾਰ?
ਮੈਂ ਤੁਹਾਨੂੰ ਰਿਜ਼ਲਟ ਆਣੇ ਸਾਰੇ ਮੂਹਰੇ।
ਨਾਰਾਜ਼ਗੀ ਕਦੋਂ ਤੋਂ, ਇਲੈਕਸ਼ਨਾਂ ਤੋਂ ਬਾਅਦ ਤੋਂ ਸ਼ੁਰੂ ਹੋਈ ਹੈ ਜਾਂ ਪਹਿਲਾਂ ਵੀ ਸੀਗੀ ਕੋਈ?
ਨਾਰਾਜ਼ਗੀ ਤਾਂ ਭਾਈ ਜਦੋਂ ਕੋਈ ਬੰਦਾ ਦੱਸੇ ਪੁੱਛੇ ਨਾ।
ਹਾਂ, ਮਤਲਬ ਹੁਣ 2 ਸਾਲ।
ਇਹਨਾਂ ਨੇ ਗੱਲ ਕੀਤੀ ਮੇਰੇ ਨਾਲ ਵੀ ਇਹਨਾਂ ਦਾ ਆਇਆ ਜਦੋਂ ਆਪਣੇ, ਮੇਰਾ ਖਿਆਲ ਸਾਲ ਕੁ ਦੀ ਗੱਲ ਹੈ ਜਦੋਂ ਜੁਆਇਨ ਕੀਤਾ ਨਹੀਂ, ਮੈਨੂੰ ਕਹਿੰਦੇ ਪੈਦਾ ਕਰਕੇ MLA ਸਾਹਿਬ ਫੋਨ ਆਇਆ ਵੀ ਤੁਹਾਡੇ ਨਾਲ ਗੱਲ ਕਰਨੀ। ਮੈਂ ਦੱਸੋ ਦੁਕਾਨ 'ਤੇ ਬੈਠਾ ਜੀ। ਕਹਿੰਦੇ ਅਸੀਂ, ਮੇਰੀ ਸਲਾਹ ਹੈ ਕਿ ਮੈਨੂੰ ਆਮ ਆਦਮੀ ਵਾਲੇ ਵੀ ਕਹਿੰਦੇ ਆ ਜੁਆਇਨ ਕਰ, ਪ੍ਰੈਸ਼ਰ ਤੋਂ ਰਾਜਾ ਵੜਿੰਗ ਵੀ ਕਹਿੰਦਾ। ਮੈਂ ਕਿਹਾ ਜੀ ਗੱਲ ਹੈਗੀ ਇੱਦਾਂ ਵੀ ਤੁਸੀਂ ਕਹਿੰਦੇ ਸਾਰੇ ਹੈ, ਅਗਰ ਆਮ ਆਦਮੀ ਕਹਿੰਦੀ ਹੈ ਸਾਡੇ ਜਿਹੜੇ ਬੰਦੇ ਹੈਗੇ ਨਾਲ ਉਹਨਾਂ ਦੇ 4 ਸਾਲ ਵਧੀਆ ਲੰਘ ਜਾਊਗੇ, ਪਰ ਉੱਥੋਂ ਇਹ ਜੁੱਤੀਆਂ ਖਾਧੀਆਂ ਹਾਲੇ 6 ਮਹੀਨੇ ਹੋਏ, ਕਿ ਜੇ ਅਗਰ ਟਿਕਟ ਦੇਣ ਦੇ ਕਾਂਗਰਸ ਜਿੱਤੀ ਪਈ ਸੀ, ਉਹ ਲੀਡਰਾਂ ਦੀ ਗਲਤੀ ਕਰਕੇ ਸਾਰਾ ਹੋਇਆ, ਪਰ ਸਾਨੂੰ ਕੋਈ ਐਡੀ ਲੋੜ ਨਹੀਂ ਕਿਉਂਕਿ ਹਲੇ ਇਲੈਕਸ਼ਨ ਸਿਰ ਤੇ ਹੈ ਨਹੀਂ। ਪਰ ਉਹਨਾਂ ਨੇ ਮੰਨ ਲਿਆ, ਰਾਤ ਨੂੰ 10-12 ਬੰਦੇ ਇਕੱਠੇ ਹੋਏ, ਉਹਨਾਂ ਚਾਰ ਬੰਦੇ ਰਾਣੇ ਵਰਗੇ ਜਿਹੜੇ ਕਹਿੰਦੇ ਸੀ ਵੀ ਨਹੀਂ, ਮਾਂ ਪਾਰਟੀ ਹੁੰਦੀ ਕਾਂਗਰਸ, ਕਾਂਗਰਸ। ਬਾਕੀ ਇਹਨੇ ਸਾਰੇ ਸ਼ਹਿਰਾਂ ਦੇ ਪ੍ਰਧਾਨ ਸੀ, ਹੋਰ ਸੀ, ਉਹਨੇ ਕਹਿ ਦਿੱਤਾ ਵੀ ਨਹੀਂ, ਇਹ ਕੰਮ ਗਲਤ ਹੈ, ਜਾਂ ਆਮ ਜਾਂ ਆਜ਼ਾਦ ਰਹਿ ਲਓ, ਕੋਈ ਗੱਲ ਨਹੀਂ। ਹਾਂਜੀ, ਦੂਜੇ ਦਿਨ ਫਿਰ ਨਹੀਂ ਆਪਣੇ ਹੋਰ ਸੱਦ ਲਏ ਬੰਦੇ, ਐਮਸੀ, ਤਕਰੀਬਨ ਸਰਪੰਚ, ਪੰਚ, 300 ਬੰਦਾ ਸੱਦ ਲਿਆ ਕੋਠੀ। ਉਹਨਾਂ ਨੇ ਵੀ ਇਹੀ ਜਵਾਬ ਦਿੱਤਾ। ਉੱਥੇ ਕਹਿ ਦਿੱਤਾ ਵੀ ਇੱਦਾਂ ਕਰੋ, ਤੁਸੀਂ ਝੋਨਾ ਲਾਓ, ਬਾਅਦ ਵਿੱਚ ਸੋਚੋ, ਸਾਨੂੰ ਕਾਹਲੀ ਨਹੀਂ। ਉਸੇ ਸ਼ਾਮ ਜਾ ਕੇ ਆਸ਼ੂ ਜੀ ਨਾਲ ਰਾਣਾ ਜੀ ਗਏ ਉੱਥੇ, ਉਹਨਾਂ ਨੂੰ ਲਿਆ ਲੁਧਿਆਣੇ ਤੋਂ ਰਾਜਾ।